ਕਿਹੜਾ ਗਾਣਾ ਹੈ? ਕਿਹੜਾ ਗਾਣਾ ਹੈ? ਵੇ ਤੁਰੀ ਜਾਂਦੀ ਨੇ ਨਜ਼ਰ ਜਦ ਮਾਰੀ ਵੇ ਕਣਕਾਂ ਦਾ ਰੰਗ ਉੱਡਿਆ, ਆ ਮੇਰੀ ਉੱਡਦੀ ਵੇਖ ਫੁਲਕਾਰੀ ਵੇ ਕਣਕਾਂ ਦਾ ਰੰਗ ਉੱਡਿਆ। ਗੱਲਾਂ ਕਿਆ ਬਾਤ ਹੈ, ਹੁਣ ਗੱਲਾਂ ਮੈਨੂੰ ਆਪਣੇ ਆਪ ਆਈ ਜਾਂਦੀਆਂ ਤੁਹਾਡੇ ਵੱਲ ਵੇਖ ਕੇ। ਤੇ ਹੁਣ ਇੱਕ ਘੈਂਟ ਗੱਲ ਇਹ ਆ ਕਿ ਤੁਸੀਂ, ਮੈਂ ਜਦੋਂ ਗਾਣੇ ਕਰਨ ਲੱਗੀ ਨਾ ਨਵੇਂ ਨਵੇਂ, ਕਦੀ ਪਰਾਂਦੇ ਦੀ ਗੱਲ, ਕਦੀ ਸੂਟਾਂ ਦੀ ਗੱਲ, ਕਦੀ ਫੁਲਕਾਰੀ ਦੀ ਗੱਲ। ਆ ਮੇਰੇ ਭਰਾ ਕਹਿੰਦੇ ਤੈਨੂੰ ਹੋਰ ਕੋਈ ਗੱਲ ਨਹੀਂ ਆਉਂਦੀ, ਪਰਾਂਦਿਆਂ ਮਗਰ ਹੀ ਪਈ ਰਹਿੰਦੀ। ਪਰ ਮੈਨੂੰ ਬੜਾ ਵਧੀਆ ਲੱਗਦਾ ਕਿ ਜਦੋਂ ਫੁਲਕਾਰੀ ਗਾਣਾ, ਪਰਾਂਦਾ ਗਾਣਾ ਮੁੰਡੇ ਸੁਣਦੇ ਨੇ ਨਾ, ਆ ਜਿਹੜੀ ਹੁਣ ਤੁਹਾਡੀ ਆਵਾਜ਼ ਆਈ ਹੈ, ਸੋ ਹੋਰ ਵੀ ਵਧੀਆ ਲੱਗਦਾ। ਆ ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ, ਅੱਡੀਆਂ ਦੇ ਨਾਲ ਭੋਰਦੀ ਸੀ ਰੇਤ ਨੂੰ। ਵੇ ਤੁਰੀ ਜਾਂਦੀ ਨੇ ਨਜ਼ਰ ਜਦ ਮਾਰੀ ਵੇ ਕਣਕਾਂ ਦਾ ਰੰਗ ਉੱਡਿਆ, ਮੇਰੀ ਉੱਡਦੀ ਵੇਖ ਫੁਲਕਾਰੀ ਵੇ ਕਣਕਾਂ ਦਾ ਰੰਗ ਉੱਡਿਆ। ਆ ਬਾਪੂ ਵੇ ਅੱਡ ਹੁੰਨੀ ਆਂ, ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ। ਜਿੱਦਾਂ ਤੁਹਾਡੇ ਵੱਲ ਵੇਖ ਕੇ ਗੱਲਾਂ ਯਾਦ ਆਉਂਦੀਆਂ ਨਾ, ਬਾਪੂ ਵੱਲ ਵੇਖ ਕੇ ਮੈਨੂੰ ਬੋਲੀ ਯਾਦ ਆਈ। ਹੋ ਬਾਪੂ ਵੇ ਅੱਡ ਹੁੰਨੀ ਆਂ, ਗੈਂ ਲੈ ਦੇ ਇੱਕ ਮੈਂ ਲੈ ਦੇ ਦੋ ਬਲਦ ਟੱਲੀਆਂ ਵਾਲੇ, ਬਹੁਤੀ ਲੈ ਦੇ ਝਾਂਜਰਾਂ ਵਾਲੀ ਵੇ ਅੱਡ ਹੁੰਨੀ ਆਂ। ਮੈਂ ਕਿਹਾ ਬਾਪੂ ਵੇ ਅੱਡ ਹੁੰਨੀ ਆਂ। ਹੋ ਤੁਰੀ ਜਾਂਦੀ ਨੇ ਨਜ਼ਰ ਜਦ ਮਾਰੀ ਵੇ ਕਣਕਾਂ ਦਾ ਰੰਗ ਉੱਡਿਆ, ਮੇਰੀ ਉੱਡਦੀ ਵੇਖ
ਫੁਲਕਾਰੀ ਵੇ ਕਣਕਾਂ ਦਾ ਰੰਗ ਉੱਡਿਆ,
ਮੇਰੀ ਉੱਡਦੀ ਵੇਖ ਫੁਲਕਾਰੀ ਵੇ ਕਣਕਾਂ ਦਾ ਮੇਰੀ ਉੱਡਦੀ ਵੇਖ ਫੁਲਕਾਰੀ ਵੇ ਕਣਕਾਂ ਦਾ
ਰੰਗ ਉੱਡਿਆ, ਰੰਗ ਉੱਡਿਆ।
ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ, ਅੱਡੀਆਂ ਦੇ ਨਾਲ ਭੋਰਦੀ ਸੀ ਰੇਤ ਨੂੰ।
ਅੱਡੀਆਂ ਦੇ ਨਾਲ ਭੋਰਦੀ ਸੀ ਰੇਤ ਨੂੰ, ਅੱਡੀਆਂ ਦੇ ਨਾਲ ਭੋਰਦੀ ਸੀ ਰੇਤ ਨੂੰ।
ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ, ਅੱਡੀਆਂ ਦੇ ਨਾਲ ਭੋਰਦੀ ਸੀ ਰੇਤ ਨੂੰ। ਤੁਰੀ ਜਾਂਦੀ ਨੇ ਨਜ਼ਰ ਜਦ ਮਾਰੀ ਵੇ ਕਣਕਾਂ ਦਾ ਰੰਗ ਉੱਡਿਆ, ਮੇਰੀ ਉੱਡਦੀ ਵੇਖ
ਫੁਲਕਾਰੀ, ਕਣਕਾਂ ਦਾ
ਰੰਗ ਉੱਡਿਆ, ਮੇਰੀ ਉੱਡਦੀ ਵੇਖ ਫੁਲਕਾਰੀ ਵੇ ਕਣਕਾਂ ਦਾ ਰੰਗ ਮੇਰੀ ਉੱਡਦੀ ਵੇਖ ਫੁਲਕਾਰੀ ਵੇ ਕਣਕਾਂ ਦਾ ਰੰਗ ਉੱਡਿਆ।
ਉੱਡਿਆ,
ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਆਈਂ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਆਈਂ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਆਈਂ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਆਈਂ। ਚੀਰੇ ਵਾਲਿਆ ਵੇਖਦਾ ਆਈਂ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈਂ ਵੇ, ਮੇਰਾ ਲੌਂਗ ਨਿਗਾਹ ਮਾਰਦਾ ਆਈਂ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰ ਨਿਗਾਹ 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 ਮਾਰ ਨਿਗਾਹ ਨਿਗਾਹ ਮਾਰ ਨਿਗਾਹ ਨਿਗਾਹ ਮਾਰ ਨਿਗਾਹ ਨਿਗਾਹ ਮਾਰਦਾ ਆਈਂ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈਂ ਵੇ, ਮੇਰਾ ਲੌਂਗ ਨਿਗਾਹ ਮਾਰਦਾ ਆਈਂ ਵੇ, ਮੇਰਾ ਲੌਂਗ ਗਵਾਚਾ।
ਆਹ ਵਾਲਾ ਵੈਲ ਕਿਹਨੂੰ ਕਿਹਨੂੰ ਹੈ? ਮੈਂ ਕਿਹਾ ਆਹ ਵਾਲਾ ਵੈਲ ਕਿਹਨੂੰ ਕਿਹਨੂੰ ਹੈ? ਬਸ ਇਹੀ ਚੰਗਾ, ਇਹੀ ਰੱਖਿਓ, ਬਾਕੀਆਂ ਨਾਲੋਂ ਇਹ ਵਧੀਆ। ਮੈਂ ਆਪ ਬੜੀ ਚਾਹ ਪੀਂਦੀ ਹਾਂ ਨਾ, ਇੰਨੀ ਚਾਹੇ ਗਰਮੀ ਵੀ ਹੈ। ਚਾਹ ਵਾਲੇ ਹੱਥ ਖੜੇ ਕਰੋ ਜਰਾ, ਕੌਣ ਕੌਣ ਪੀਂਦਾ? ਬਸ ਫੇਰ ਠੀਕ ਹੈ। ਨਿਗਾਹ ਮਾਰਦਾ ਈ ਵੇ ਮੇਰਾ ਲੌਂਗ ਗਵਾਚਾ, ਨਿਗਾਹ
ਮਾਰਦਾ ਆਈ ਵੇ ਮੇਰਾ ਲੌਂਗ ਗਵਾਚਾ, ਨਿਗਾਹ ਮਾਰਦਾ ਆਈ ਵੇ ਮੇਰਾ ਲੌਂਗ ਗਵਾਚਾ, ਨਿਗਾਹ ਮਾਰਦਾ ਆਈ ਵੇ ਮੇਰਾ ਲੌਂਗ ਗਵਾਚਾ।
ਹੋ ਸੁਰਮਾ ਅੱਖਾਂ ਚ ਪਾਇਆ ਜਦੋਂ ਖਿੰਡਦਾ, ਸੁੱਕ ਜਾਂਦਾ ਸਾਹ ਫਿਰ ਸਾਰੇ ਪਿੰਡ ਦਾ।
ਸੁੱਕ ਜਾਂਦਾ ਸਾਹ ਫਿਰ ਸਾਰੇ ਪਿੰਡ ਦਾ, ਸੁੱਕ ਜਾਂਦਾ ਸਾਹ ਫਿਰ ਸਾਰੇ ਪਿੰਡ ਦਾ।
ਸੁਰਮਾ ਅੱਖਾਂ ਚ ਪਾਇਆ ਜਦੋਂ ਖਿੰਡਦਾ, ਸੁੱਕ ਜਾਂਦਾ ਸਾਹ ਫਿਰ ਸਾਰੇ ਪਿੰਡ ਦਾ। ਸਾਂਭ ਸਾਂਭ ਕੇ ਹੁਸਨ ਨੂੰ ਮੈਂ ਹਾਰੀ ਵੇ, ਕਣਕਾਂ ਦਾ ਰੰਗ ਉੱਡਿਆ, ਮੇਰੀ ਉੱਡਦੀ ਵੇਖ ਰੰਗ ਉੱਡਿਆ, ਮੇਰੀ ਉੱਡਦੀ ਵੇਖ ਫੁਲਕਾਰੀ ਵੇ, ਕਣਕਾਂ ਦਾ ਰੰਗ ਉੱਡਿਆ, ਮੇਰੀ ਉੱਡਦੀ ਵੇਖ ਫੁਲਕਾਰੀ ਵੇ, ਕਣਕਾਂ ਦਾ ਰੰਗ ਉੱਡਿਆ।
ਫੁਲਕਾਰੀ,
ਮਾਹੀ ਵੇ ਮਾਹੀ ਮੈਨੂੰ ਵੈਦ ਕਰਾ ਦੇ, ਮਾਹੀ ਵੇ ਮਾਹੀ ਮੈਨੂੰ ਵੈਦ ਕਰਾ ਦੇ, ਮਾਹੀ ਵੇ ਮਾਹੀ ਮੈਨੂੰ ਵੈਦ ਕਰਾ ਦੇ, ਮਾਹੀ ਵੇ ਮਾਹੀ ਮੈਨੂੰ ਵੈਦ ਕਰਾ ਦੇ। ਜਾਵੇ ਪਲਾਂ ਚ ਸਾਹ ਸੁੱਕਦਾ ਵੇ ਮੇਰਾ ਕੱਲ੍ਹ ਦਾ, ਕੱਲ੍ਹ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ੍ਹ ਦਾ, ਕੱਲ੍ਹ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ੍ਹ ਦਾ।
ਗੋਰੀਆਂ ਦੇ ਵਿੱਚ ਟੋਏ, ਅਸੀਂ ਮਰ ਗਏ
ਨੀ ਓਏ ਹੋਏ, ਓ ਗੱਲਾਂ ਗੋਰੀਆਂ ਦੇ ਵਿੱਚ ਟੋਏ, ਅਸੀਂ ਮਰ ਗਏ ਨੀ ਓਏ ਹੋਏ। ਓਏ ਹੋਏ ਦੁਹਾਈ ਪੈ ਗਈ, ਓ ਕੁੜੀ ਕੱਢ ਕੇ ਕਾਲਜਾ, ਕੱਢ ਕੇ ਕਾਲਜਾ ਲੈ ਗਈ, ਓ ਕੁੜੀ ਕੱਢ ਕੇ ਕਾਲਜਾ, ਕੁੜੀ ਕੱਢ ਕੇ ਕਾਲਜਾ ਲੈ ਗਈ, ਓ ਗੱਲਾਂ ਗੋਰੀਆਂ ਦੇ ਵਿੱਚ
ਟੋਏ, ਅਸੀਂ ਮਰ ਗਏ ਨੀ ਓਏ ਹੋਏ।
ਹਾਂ, ਹੋ ਮਾਂਝੇ ਮੇਰੀ ਅੱਖ ਦੇ ਗੱਭਰੂ ਮਰਦੇ ਲੜ ਲੜ ਕੇ ਨੀ, ਕਰਦੇ ਪਰਪੋਜ਼ ਨੇ ਮੈਨੂੰ ਰਾਹਾਂ ਵਿੱਚ ਖੜ ਕੇ ਨੀ। ਮਾਂਝੇ ਮੇਰੀ ਅੱਖ ਦੇ ਗੱਭਰੂ।